ਕਿਆ ਨਾਮ ਹੈ ਤੁਹਾਡਾ?
ਮੇਰਾ ਨਾਂ ਚਰਨਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਬੂਥਗੜ੍ਹ ਤੋਂ ਜੀ।
ਕੀ ਕੰਮ ਕਰਦੇ ਹੋ?
ਮੈਂ ਜੀ bus driver ਹਾਂ ਜੀ।
ਠੀਕ ਹੈ, ਤੁਹਾਡੇ ਨਾਲ ਕੁੱਟਮਾਰ ਹੋਈ ਹੈ ਜਿਸ ਦੀ ਕਿ ਸੀਸੀਟੀਵੀ ਵੀ ਸਾਹਮਣੇ ਆਈ ਹੈ, ਕੀ ਪੂਰਾ ਮਾਮਲਾ ਤੇ ਕਦੋਂ ਦਾ ਜੀ?
ਇਹ ਮਾਮਲਾ ਜੀ ਬਾਈ ਤਰੀਕ ਦਾ ਜੀ, ਛੁੱਟੀ ਟਾਈਮ ਦਾ ਸੀਗਾ, ਸਵਾ ਕੁ ਦੋ ਵਜੇ ਕਰੀਬ, ਸਵਾ ਕੁ ਦੋ ਵਜੇ ਸੀਗਾ ਦੁਪਹਿਰੇ ਜੀ।
ਜੀ।
ਤਾਂ ਇੱਕ ਈ ਰਿਕਸ਼ਾ ਵਾਲਾ ਆਇਆ ਜੀ, ਮੈਂ ਬੜੇ ਆਰਾਮ ਨਾਲ ਜਾ ਰਿਹਾ, ਦੋ ਬੱਚੇ ਉਤਾਰੇ ਆ ਬਜਵਾੜੇ। ਉਸ ਤੋਂ ਬਾਅਦ ਮੈਂ ਗਿਆ ਜੀ, ਥੋੜ੍ਹਾ ਅੱਗੇ ਗਿਆ, ਮੇਰੇ ਆਣ ਕੇ ਮੂਹਰੇ ਬਜਵਾੜੇ ਨਹੀਂ ਈ ਰਿਕਸ਼ਾ ਲਗਾਤਾ ਜੀ। ਆਣ ਕੇ ਲਾ ਕੇ ਤਾਂ ਮੇਰੇ ਮੂੰਹੋਂ ਇੱਦਾਂ ਮਤਲਬ ਇੱਦਾਂ ਵੀ ਤਾਕੀ ਦੇ ਕੋਲੇ ਲਗਾ ਕੇ ਮੂਹਰੇ ਜੀ, ਹੁਣ ਮੈਨੂੰ ਗਾਲਾਂ ਕੱਢਣ ਲੱਗ ਪਿਆ ਨਾਲੇ। ਠੀਕ ਹੈ ਜੀ, ਮੈਂ ਉਤਰਿਆ, ਮੈਂ ਦੇਖਾਂ, ਮੈਂ ਕਿਹਾ ਕਿੰਨੇ ਕੁ ਲੱਗੇ ਮੂਹਰੇ। ਉਹਨੇ ਮੈਨੂੰ ਇੱਦਾਂ ਗਲੋਂ ਫੜ ਲਿਆ ਜੀ, ਮੇਰੇ ਨਾਲ ਹੱਥੋਂ ਪਾਈ ਹੋ ਪਿਆ ਜੀ। ਹੱਥ ਪਾਈ ਹੋਇਆ, ਚਲੋ ਉਹਨੇ ਮੈਨੂੰ ਲੇਡੀ ਸਟਾਫ ਸੀਗਾ ਨਾਲ, ਉਹਨੇ ਮੈਨੂੰ ਬਿਠਾ ਲਿਆ ਜੀ ਬੱਸ 'ਚ। ਠੀਕ ਹੈ ਜੀ, ਚਲੋ ਅਸੀਂ ਗਾਹਾਂ ਥੋੜ੍ਹਾ ਗਏ ਆ ਜੀ, ਗਾਹਾਂ ਜਾ ਕੇ ਫਿਰ ਇੱਟਾਂ ਲੈ ਕੇ ਖੜ੍ਹ ਗਿਆ ਜੀ ਮੂਹਰੇ। ਠੀਕ ਹੈ ਜੀ, ਫਿਰ ਉਹ ਲੈ ਕੇ ਉਹ ਇੱਟਾਂ ਮਾਰਨੇ ਦੀ ਕੋਸ਼ਿਸ਼ ਕੀਤੀ ਜੀ, ਅਤੇ ਇੱਟਾਂ ਲੈ ਕੇ ਸਟਾਫ ਵੀ ਮਿੰਨਤਾਂ ਕਰਦਾ ਰਿਹਾ, ਬੱਚੇ ਵਿੱਚ ਸੀ।
ਉਦੋਂ ਸਕੂਲ? ਹਾਂਜੀ, ਬੱਚੇ ਸੀ।
ਹਾਂਜੀ ਹਾਂਜੀ, ਬੱਚੇ ਸੀਗੇ ਜੀ, ਹਾਂ, ਫੁੱਲੀ ਪੂਰੀ ਫੁੱਲ ਬੱਸ ਸੀਗੀ ਜੀ। ਹਾਂਜੀ, ਠੀਕ ਹੈ।
ਉਸ ਤੋਂ ਬਾਅਦ ਕੀ ਹੋਇਆ ਜੀ ਫਿਰ?
ਹਾਂਜੀ, ਉਹ ਤੋਂ ਬਾਅਦ ਚਲੀ ਸਰ ਸਾਡੇ ਸਟਾਫ ਮੈਂਬਰ ਆਏ ਜੀ, ਸਰ ਆਏ, ਪ੍ਰਿੰਸੀਪਲ ਸਰ ਉਹਨੇ ਸਾਈਡ 'ਤੇ ਕਰ ਦਿੱਤਾ ਜੀ। ਚਲੋ ਜੀ, ਮੈਂ ਬੱਸ ਲੈ ਕੇ ਚਲ ਗਿਆ। ਫਿਰ ਮੋਰਨਿੰਗ ਟਾਈਮ ਸਵੇਰੇ ਹੀ ਮੇਰੇ ਪਿੱਛੇ ਗੱਡੀਆਂ ਲਾ ਕੇ ਜੀ ਬਜਵਾੜੇ ਤੋਂ ਸਕੂਲੇ ਮੈਂ ਦਬਾ ਦਬ ਬੱਚੇ ਜੀ ਦੂਏ ਕੀਤੇ ਆ, ਅੰਦਰ ਲਾਏ ਆ, ਅੰਦਰ ਗੱਡੀ ਵਾੜੀ ਆ ਜੀ, ਵਾੜ ਕੇ ਨਾ ਦਬਾ ਦਬ ਬੱਚੇ ਉਤਾਰ ਕੇ ਜੀ ਅੰਦਰ ਮੈਂ ਸਕੂਲੇ ਅੰਦਰ ਚਲ ਗਿਆ ਜੀ। ਉਹ ਤੋਂ ਬਾਅਦ ਕਹਿੰਦੇ ਬਾਹਰ ਆਣ ਗਏ ਆ, ਇਹ ਗੁੰਡੇ ਇਕੱਠੇ ਕਰ ਲਿਆ ਜੀ ਰਿਕਸ਼ੇ ਵਾਲਾ।
ਕਿੰਨੇ ਜਾਣੇ?
ਉਹ ਸੀਗੇ ਜੀ ਤੀਹ ਪੈਂਤੀ ਜਣੇ ਸੀਗੇ ਜੀ।
ਠੀਕ।
ਹਾਂਜੀ, ਗੱਡੀਆਂ ਭਰ ਕੇ ਇੱਕ ਥਾਰ ਗੱਡੀ ਆਈ ਆ। ਉਸ ਤੋਂ ਬਾਅਦ ਜੀ ਲੈ ਕੇ ਆਏ ਆ ਅਤੇ ਇੱਦਾਂ ਜੀ ਅੰਦਰ ਪ੍ਰਿੰਸੀਪਲ ਸਰ ਮੇਰੇ ਨਾਲ ਆ ਗਏ ਬਾਹਰ। ਮੈਂ ਜੀ ਵੀਡੀਓ ਵੀ ਹੈਗੀ ਵਿੱਚ ਸਾਰੇ ਜੀ। ਹਾਂਜੀ, ਉਹ ਗੁੰਡੇ ਲੈ ਕੇ ਤਾਂ ਮੈਂ ਜਦੋਂ ਕੋਲ ਆਇਆ ਤਾਂ ਉਹਨੇ ਮੇਰੇ ਨਾਲ ਹੱਥੋਂ ਪਾਈ ਹੋ ਗਏ ਜੀ ਬਸ ਜੀ ਮਾਰਨੇ ਨੂੰ, ਅਤੇ ਇੱਕ ਸੀਗੇ ਤਾਂ ਮੈਂ ਫਿਰ ਦੌੜ ਕੇ ਅੰਦਰ ਗਿਆ ਜੀ। ਅੰਦਰ ਚਲੋ ਮੈਂ ਆਪਣੀ ਦੌੜ ਕੇ ਜਾਨ ਬਚਾਈ ਜੀ। ਅੰਦਰ ਗਿਆ, ਅੰਦਰ ਮੈਂ ਸਟਾਫ ਦੇ ਵਿੱਚ ਉੱਥੇ ਇਹਨੇ ਮੈਨੂੰ ਬਿਠਾ ਲਿਆ ਜੀ। ਫਿਰ ਅੰਦਰ ਫਿਰ ਇਹ ਗੁੰਡੇ ਦੋ ਹੋਰ ਆਏ ਜੀ, ਤਾਂ ਅੰਦਰ ਆਣ ਕੇ ਤਾਂ ਪ੍ਰਿੰਸੀਪਲ ਮੈਮ ਉਹਨਾਂ ਨਾਲ ਗੱਲ, ਕਹਿੰਦੇ ਅਸੀਂ ਨੋਰਮਲ ਗੱਲ ਹੀ ਕਰਨੀ ਆ। ਆਫਿਸ ਦੇ ਵਿੱਚੋਂ ਆਣ ਕੇ ਵੀ ਮੇਰੇ ਨਾਲ ਹੱਥੋਂ ਪਾਈ ਹੋਈ ਜੀ। ਮੈਨੂੰ
ਆਫਿਸ ਦੇ ਵਿੱਚ ਕਿਉਂ ਗੱਲ ਇਹਨਾਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ, ਗੱਲਬਾਤ ਕਰ ਰਹੇ ਸੀਗੇ?
ਨਹੀਂ, ਉਹੀ ਗੱਲ ਪੁੱਛਦੇ ਵੀ ਰਿਕਸ਼ੇ ਨਾਲ ਕਿੱਦਾਂ ਕੀ ਹੋਇਆ ਜੀ ਉਹਨੇ। ਹਾਂਜੀ, ਉਹਨੇ ਮੇਰੇ ਨਾਲ ਹੱਥੋਂ ਪਾਈ ਹੋ ਗਈ ਜੀ।
ਤੁਹਾਡੀ ਕੋਈ ਗੱਲਬਾਤ ਹੋਈ ਸੀ ਰਿਕਸ਼ੇ ਨਾਲ? ਕੋਈ ਕੋਈ ਸਾਈਡ ਵੱਜੀ, ਕੋਈ ਫੇਟ ਵੱਜੀ ਕੁਛ?
ਨਹੀਂ, ਸਾਈਡ ਕੁਛ ਨਹੀਂ ਸਰ, ਮੈਂ ਆਪਣੀ ਸਾਈਡ 'ਤੇ ਸੀਗਾ ਜੀ ਆਰਾਮ ਨਾਲ। ਉਹ ਪਿੱਛੇ ਹੋਰਨ ਮਾਰੀ ਜਾ ਰਿਹਾ ਸੀਗਾ, ਮੈਂ ਸਾਈਡ 'ਤੇ ਲੈ ਕੇ ਨਿਕਲ ਜਾਊਂਗਾ, ਲੇਕਿਨ ਫਟ ਉਹਨੇ ਮੂਹਰੇ ਆਣ ਕੇ ਲਗਾਤੀ ਮੇਰੇ।
ਪਿੰਡ ਬਜਵਾੜਾ ਦੀ ਘਟਨਾ ਜੀ ਇਹ?
ਬਜਵਾੜਾ, ਛੋਟਾ ਬਜਵਾੜਾ ਜੀ।
ਛੋਟੇ ਬਜਵਾੜੇ ਦੀ ਗੱਲਬਾਤ ਹੈ ਇਹ।
ਹਾਂਜੀ ਹਾਂਜੀ ਹਾਂਜੀ, ਆਪਣੇ ਗੁਰਦਾਸ ਮਹਾਰਾਜ ਜੀ ਦੇ ਗੁਰਦੁਆਰੇ ਦੇ ਕੋਲ, ਸ਼੍ਰੀ ਗੁਰਦਾਸ ਮਹਾਰਾਜ ਜੀ ਦੇ ਗੁਰਦੁਆਰੇ ਦੇ ਕੋਲ ਹੋਇਆ ਜੀ ਸਾਰਾ।
ਤਾਂ ਤੇ ਹੁਣ ਇਹ ਸ਼ਿ- ਅੱਛਾ, ਇਹ ਕਿਹਨਾਂ ਦੇ? ਠੀਕ ਹੈ ਜੀ। ਤੇ ਹੁਣ ਪੁਲਿਸ ਕੰਪਲੀਟ ਕਰ ਦਿੱਤੀ ਹੋਈ ਹੈ ਜੀ?
ਹਾਂਜੀ, ਕਰ ਦਿੱਤੀ ਜੀ।
ਕਿਹੜੇ ਸਕੂਲ ਬੱਸ ਲਈ ਹੋਈ ਤੁਸੀਂ?
ਬੀ ਆਰ ਸੈਨਿਕ ਸਕੂਲ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਹੁਣ ਪੁਲਿਸ ਕੀ ਕਹਿ ਰਹੀ ਹੈ ਜੀ?
ਪੁਲਿਸ ਕਹਿ ਰਹੀ ਹੈ ਕੋਈ ਨਹੀਂ, ਅਸੀਂ ਮਾਮਲਾ ਕਰਾਂਗੇ।
ਤੁਸੀਂ ਅੱਜ ਐਸਐਸਪੀ ਸਾਹਿਬ ਨੂੰ ਵੀ ਮਿਲਣ ਗਏ ਸੀਗੇ, ਤੇ ਕੀ ਉੱਥੋਂ ਆਸ਼ਵਾਸਨ ਮਿਲਿਆ?
ਹਾਂਜੀ ਸਰ, ਗਏ ਸੀਗੇ ਜੀ। ਹਾਂਜੀ, ਉੱਥੇ ਹਾਂਜੀ, ਹੁਣ ਦੇਖੋ ਜੀ ਕਿੱਦਾਂ ਕਰਦੇ ਜੀ ਉਹਨੂੰ ਗੱਲ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਮੰਗਦੇ ਜੀ। ਕੱਲ੍ਹ ਨੂੰ ਫੇਰ ਮੈਨੂੰ ਰੋਕਣਗੇ, ਧਮਕੀ ਦੇਣਗੇ ਜੀ, ਹੈ ਨਾ ਜੀ, ਮੇਰੀ ਜਾਨ ਨੂੰ ਖਤਰਾ ਜੀ। ਮੈਨੂੰ ਧਮਕੀਆਂ ਦਿੰਦੇ ਰਹੇ ਉਸ ਦਿਨ, ਮੈਨੂੰ ਸਾਰੀ ਰਾਤ ਧਮਕੀਆਂ ਦਿੰਦੇ ਰਹੇ ਜੀ।
ਫੋਨ ਤੇ?
ਫੋਨ 'ਤੇ ਜੀ, WhatsApp ਕਾਲ 'ਤੇ ਜੀ।
ਫੋਨ ਤੇ ਕੀ ਕਹਿੰਦੇ ਸੀਗੇ?
ਉਹ ਸੀਗੇ ਵੀ ਮੈਂ ਤੁਹਾਨੂੰ ਵੱਢ ਦਿਆਂਗੇ, ਇੱਦਾਂ ਆ ਕੋਈ ਦੇਵ ਦੇਵ ਢਿੱਲੋਂ ਆ ਜੀ, ਬਦਮਾਸ਼ ਆ, ਬਹੁਤ ਤਕੜਾ ਬਦਮਾਸ਼ ਆ ਜੀ। ਹਾਂਜੀ, ਉਹ ਕਹਿੰਦਾ ਤੈਨੂੰ ਵੱਢ ਦੂੰਗਾ, ਟੁੱਕ ਦੂੰਗਾ ਜੀ, ਇੱਦਾਂ ਕਰਦਾ ਸੀ, ਧਮਕੀਆਂ ਦੇ ਰਹੇ ਸੀ।
ਕੀ ਨਾਮ ਹੈ ਤੁਹਾਡਾ?
ਅ, ਮੈਂ Sukhman Singh Dhaliwal, school bus operator union ਦਾ ਪੰਜਾਬ ਪ੍ਰਧਾਨ ਹਾਂ ਜੀ।
ਠੀਕ ਹੈ ਪ੍ਰਧਾਨ ਜੀ, ਅਹ ਤੁਹਾਡੇ ਨੌਜਵਾਨ ਦੇ ਨਾਲ ਇਹ ਕੁੱਟਮਾਰ ਹੋਈ ਹੈ, ਗੁੰਡਾਗਰਦੀ ਹੋਈ ਹੈ ਪੂਰੀ ਤਰ੍ਹਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ? ਹੁਣ ਪੁਲਿਸ ਤੱਕ ਵੀ ਪਹੁੰਚ ਕੀਤੀ ਹੈ ਜੀ।
ਜੀ ਬਿਲਕੁਲ, ਇਹ ਕੱਲ੍ਹ ਹੀ ਸਾਡੇ ਧਿਆਨ 'ਚ ਮਾਮਲਾ ਆਇਆ। ਜਿੱਦਾਂ ਹੀ ਸਾਨੂੰ ਇਹਦਾ ਪਤਾ ਲੱਗਾ ਤੇ ਅਸੀਂ ਸਕੂਲ 'ਚ ਜਾ ਕੇ ਵੀ ਵੈਰੀਫਾਈ ਕੀਤਾ, ਇਹਨਾਂ ਨੂੰ ਮਿਲੇ, ਸਾਰੀ ਘਟਨਾ ਦੀ ਜਾਣਕਾਰੀ ਲਈ ਹੈ। ਤੇ ਉਹਦੇ ਵਿੱਚ ਦੇਖੋ, ਇਸ਼ੂ ਤਾਂ ਕੋਈ ਲੱਗਦਾ ਨਹੀਂ ਐਡਾ ਕੋਈ ਜਿਹੜੀ ਲੜਾਈ ਦੀ ਵਜ੍ਹਾ ਹੋਵੇ। ਤੇ ਉਹ ਈ ਰਿਕਸ਼ੇ ਵਾਲਾ ਇੱਕ ਆਇਆ ਪਿੱਛਿਓਂ ਆ ਕੇ, ਉਹਨੇ ਮੋਹਰੇ ਈ ਰਿਕਸ਼ਾ ਲਾ ਕੇ ਬੱਸ ਇਹਦੀ ਰੋਕ ਲਈ ਹੈ। ਪਹਿਲਾਂ ਉੱਥੇ ਗਾਲੀ ਗਲੋਚ ਕੀਤਾ ਇਹਦੇ ਨਾਲ ਤੇ ਅ, ਉਹਦੀਆਂ ਵੀਡੀਓਜ਼ ਤੁਹਾਨੂੰ ਮਿਲ ਹੀ ਗਈਆਂ ਮੇਰਾ ਖਿਆਲ ਹੈ ਨਾ। ਉਹਦੇ ਵਿੱਚ ਤੁਸੀਂ ਦੇਖਦੇ ਆ ਕਿ ਦੋਨਾਂ ਹੱਥਾਂ 'ਚ ਇੱਟਾਂ ਰੋੜੇ ਚੱਕ ਕੇ ਤੇ ਉਹ ਬੱਸ ਵੱਲ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਤੇ ਬੱਸ ਦੇ ਵਿੱਚ ਬੱਚੇ ਤੇ ਲੇਡੀ ਸਟਾਫ ਜਿਹੜਾ ਮੈਂਬਰ ਹੈਗੇ ਆ, ਉਹ ਚੀਕ ਚਿਹਾੜਾ ਪਾ ਰਹੇ ਵੀ ਨਾ ਮਾਰਿਓ, ਬੱਸ 'ਚ ਬੱਚੇ ਆ, ਹਨਾ। ਉਹਨੇ ਪੂਰਾ ਉੱਥੇ ਥ੍ਰੈਟ ਕੀਤਾ ਚੰਗਾ, ਅ, ਅ, ਹੁ- ਮਤਲਬ ਹੜਦੁੰਗ ਮਚਾਇਆ ਉੱਥੇ। ਉੱਥੇ ਤਾਂ ਇਹ ਜਿਹੜੀ ਘਟਨਾ ਹੋਈ ਹੋਈ, ਉੱਥੇ ਲੋਕਾਂ ਨੇ ਇਹਨਾਂ ਨੂੰ ਬਚਾ ਲਿਆ ਤੇ ਇਹ ਬੱਸ ਲੈ ਕੇ ਬੱਚੇ ਇਹਨਾਂ ਨੇ ਘਰੋਂ ਘਰੀ ਛੱਡ ਤੇ। ਫਿਰ ਅਗਲੇ ਦਿਨ ਸਕੂਲ ਪਹੁੰਚ ਕੇ ਉਹਨੇ ਸਕੂਲ ਦੇ ਬਾਹਰ ਆ ਕੇ ਪੱਚੀ ਤੀਹ ਬੰਦੇ ਲਿਆ ਕੇ ਆਪਣੀ ਇਹਦੇ ਨਾਲ ਕੁੱਟਮਾਰ ਕੀਤੀ ਨਾ। ਉਹ ਵੀਡੀਓ ਦੇ ਵਿੱਚ ਪੰਜ ਸੱਤ ਬੰਦੇ ਦਿਸਦੇ ਪਏ ਆ।
ਅੱਜ ਐਸਐਸਪੀ ਸਾਹਿਬ ਨੂੰ ਤੁਸੀਂ ਘੱਟੋ ਘੱਟ ਸੱਤਰ ਅੱਸੀ ਬੰਦੇ ਗਏ ਸੀਗੇ, ਤੁਹਾਡੀ ਸਾਰੀ ਯੂਨੀਅਨ ਗਈ ਸੀਗੀ, ਉੱਥੇ ਕੀ ਗੱਲਬਾਤ ਹੋਈ ਹੈ?
ਹਾਂਜੀ ਹਾਂਜੀ ਜੀ, ਅਸੀਂ ਐਸਐਸਪੀ ਸਾਹਿਬ ਦੇ ਗਏ ਸੀਗੇ ਤੇ ਉਹਨਾਂ ਨੂੰ ਮੰਗ ਪੱਤਰ ਹੀ ਦੇਣ ਗਏ ਸੀ, ਕਿਉਂਕਿ ਆਪਾਂ ਅ, ਅ, ਜਿਹੜੀ ਕੱਲ ਥਾਣੇ ਕੰਪਲੇਂਟ ਕੀਤੀ ਸੀ ਉਹਦੀ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਅੱਜ ਸ- ਅਸੀਂ ਐਸਐਸਪੀ ਸਾਹਿਬ ਦੇ ਗਏ ਸੀਗੇ। ਐਸਐਸਪੀ ਸਾਹਿਬ ਤਾਂ ਸਾਨੂੰ ਨਹੀਂ ਮਿਲੇ, ਉਹਨਾਂ ਦੇ ਰੀਡਰ ਸਾਹਿਬ ਨੇ ਸਾਡੇ ਕੋਲੋਂ ਲਈ ਹੈ ਐਪਲੀਕੇਸ਼ਨ, ਦਰਖਾਸਤ ਲੈ ਲਈ ਹੈ ਤੇ ਉਹ ਕਹਿੰਦੇ ਕਿ ਆਪਾਂ ਸ਼ਾਮ ਤੱਕ ਜਲਦੀ ਕੋਈ ਅ, ਹਾਂਜੀ, ਪਹਿਲਾਂ ਸਦਰ ਥਾਣੇ।
ਇਹ ਸਦਰ ਥਾਣੇ ਤੋਂ ਸ਼ਿਕਾਇਤ ਦਿੱਤੀ ਸੀ? ਕਿਹਨਾਂ ਨੂੰ ਮਾਰਕ ਹੋਈ ਹੈ?
ਉਹ ਮਾਰਕ ਹੋਈ ਹੈ ਜੀ ਸੇਵਾ ਸੇਵਾਦਾਸ ਜੀ, ਏਐਸਆਈ ਸੇਵਾਦਾਸ ਜੀ, ਉਹਨਾਂ ਨੂੰ ਹੋਈ ਹੈ।
ਸੇਵਾ। ਠੀਕ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਕਿ ਦੇਖੋ, ਪਹਿਲਾਂ ਤਾਂ ਬਾਹਰ ਕੁੱਟਮਾਰ ਕੀਤੀ, ਫਿਰ ਸਕੂਲ ਦੇ ਬਾਹਰ ਆ ਕੇ ਕੁੱਟਮਾਰ ਕੀਤੀ, ਫਿਰ ਉਹ ਤੋਂ ਵੀ ਵੱਡੀ ਗੱਲ ਕਿ ਸਕੂਲ ਦੇ ਅੰਦਰ ਪ੍ਰਿੰਸੀਪਲ ਦੇ ਆਫਿਸ ਬਹਿ ਕੇ ਵੀ ਇਹਦੇ ਨਾਲ ਕੁੱਟਮਾਰ ਕੀਤੀ ਹੈ।
ਉਦੋਂ ਵੀ ਕੋਈ ਅਣਹੋਣੀ ਹੋ ਸਕਦੀ ਸੀ ਸਕੂਲ ਦੇ ਵਿੱਚ ਬੱ- ਬੱਚੇ ਸੀਗੇ ਜਦੋਂ ਇੱਟਾਂ ਉਹਨੇ ਚੱਕੀਆਂ ਸੀ ਕਿਸੇ ਦੇ ਇਹ ਸੱਟ ਚੋਟ ਲੱਗ ਜਾਂਦੀ ਤਾਂ।
ਬਿਲਕੁਲ ਹੋ ਸਕਦੀ, ਅਸੀਂ ਤਾਂ ਜੀ ਬਿਲਕੁਲ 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 ਜੀ, ਅਸੀਂ ਸਕੂਲ ਵਾਲਿਆਂ ਨੂੰ ਵੀ ਥੋੜਾ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਇਸ ਸਬੰਧ 'ਚ ਕੋਈ ਐਕਸ਼ਨ ਲੈਣਾ ਚਾਹੀਦਾ ਸੀ। ਅੱਜ ਉਹਨਾਂ ਦੇ ਸਕੂਲ ਦੇ ਅੰਦਰ ਆ ਕੇ ਉਹਨਾਂ ਦੇ ਇੱਕ ਸਟਾਫ ਮੈਂਬਰ ਨੂੰ ਉਹ ਕੁੱਟ ਗਏ ਕੋਈ ਬੰਦੇ ਆ ਕੇ, ਕੱਲ ਨੂੰ ਕੋਈ ਬੱਚਾ ਚੱਕ ਕੇ ਲੈ ਜਾਊਗਾ ਤਾਂ ਫਿਰ ਕੌਣ ਜ਼ਿੰਮੇਵਾਰ ਆ ਉੱਥੇ?